PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਧਾਰੀਵਾਲ ਇੱਕ ਸਕੂਲ ਦੀ ਨਾਬਾਲਗ ਵਿਦਿਆਰਥਣ ਨਾਲ ਜ਼ਬਰਦਸਤੀ ਕਰਨ ਵਾਲੇ ਨੌਜਵਾਨ ਸਤਨਾਮ ਸਿੰਘ ਉਰਫ ਪਵਨ ਪੁੱਤਰ ਸੁਖਵਿੰਦਰ ਸਿੰਘ ਵਾਸੀ ਪਿੰਡ ਕੰਗ ਨੂੰ ਥਾਣਾ ਧਾਰੀਵਾਲ ਦੀ ਪੁਲਿਸ ਨੇ ਕੇਸ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਪੀੜਤ ਨਾਬਾਲਗ ਲੜਕੀ ਦੇ ਬਿਆਨਾਂ ਅਨੁਸਾਰ ਕਾਰਵਾਈ ਕਰਦੇ ਦੋਸ਼ੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇੱਕ ਕੰਪਲੇਂਟ ਆਈ ਸੀਗੀ ਸਾਨੂੰ ਅ, ਸਤਨਾਮ ਸਿੰਘ ਦੇ ਖਿਲਾਫ, ਜਿਸ ਦੀ ਉਮਰ ਬਾਈ ਸਾਲ ਹੈਗੀ ਆ। ਉਸਨੇ ਜਿਹੜਾ ਹੈਗਾ ਉਹ ਅਮ, ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਉਹ ਮੁਕੱਦਮਾ ਦਰਜ ਕਰਕੇ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈਗਾ ਵਾ।
ਮੈਮ, ਲੜਕੀ ਨਾਬਾਲਗ ਹੀ ਕਿ ਬਾਲਗ?
ਲੜਕੀ ਨਾਬਾਲਗ ਸੀ ਤੇ ਲੜਕਾ ਜਿਹੜਾ ਉਹ ਬਾਲਗ ਸੀ, ਜਿਹਦੀ ਏਜ ਬਾਈ ਸਾਲ ਹੈਗੀ।
ਇਹਨਾਂ ਇਹ ਘਟਨਾ ਵਾਪਰੀ।
ਬਸ ਇਹੀ ਉਹਨੂੰ ਅਹ, ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ। ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ, ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ, ਸਾਰੀ ਗੱਲ ਪੁੱਛੀ ਉਹਨਾਂ ਨੂੰ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ, ਤੇ ਉਹਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਤੇ ਉਹਦੇ ਸਟੇਟਮੈਂਟ ਤੇ।
ਮੈਮ, ਕਿੰਨੇ ਦਿਨਾਂ ਤੋਂ ਇਹ ਸਿਲਸਿਲਾ ਚੱਲਦਾ ਰਿਹਾ?
ਪਹਿਲੇ ਵੀ ਇਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀਗੀ।